किसान विरोधी काला कानून वापस लो, किसान विरोधी काला कानून वापस लो, किसान विरोधी काला कानून वापस लो।
वापस लो, वापस लो। वापस लो, वापस लो। एमएसपी की गारंटी दो।
किसान विरोधी काला कानून वापस लो।
एमएसपी की गारंटी दो।
पूंजीपतियों के लिए बनाए गए काले कानून को वापस लो।
लाखों किसान ठंड में ठिठुर रहे हैं।
ਇਹ ਨਾਅਰੇ ਸੰਸਦ ਭਵਨ 'ਚ ਲੱਗੇ ਕਿਸਾਨਾਂ ਦੇ ਹੱਕ 'ਚ ਤੇ ਮੋਦੀ ਸਰਕਾਰ ਦੇ ਖਿਲਾਫ। ਇਹ ਪਹਿਲੀ ਵਾਰ ਸੀ ਜਦ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਕਿਸਾਨਾਂ ਦੇ ਮੁੱਦੇ ਤੇ ਐਸੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੋਵੇ। ਆਮ ਆਦਮੀ ਪਾਰਟੀ ਦੇ ਐਮਪੀ ਨਾਅਰੇ ਲਗਾ ਰਹੇ ਸਨ ਤੇ ਮੋਦੀ ਕੁਝ ਹੀ ਕਦਮ ਦੂਰ ਸਨ। ਲੋਕ ਸਭਾ ਦੇ ਸੈਂਟਰਲ ਹਾਲ 'ਚ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪੇਈ ਦੇ ਨਾਂ ਤੇ ਬੁੱਕ ਲਾਂਚ ਕੀਤੀ ਜਾ ਰਹੀ ਸੀ। SANJAY SINGH ਤੇ ਭਗਵੰਤ ਮਾਨ ਵੀ ਪੂਰੀ ਤਿਆਰੀ ਨਾਲ ਆਏ ਸਨ। ਮੌਕਾ ਸੰਭਾਲਦੇ ਨਾਅਰੇ ਲਗਾਏ, ਪ੍ਰਧਾਨ ਮੰਤਰੀ ਤੋਂ ਸਵਾਲ ਪੁੱਛੇ, ਜਿਨ੍ਹਾਂ ਨੂੰ ਅਣਸੁਣਿਆ ਕਰਦੇ ਮੋਦੀ ਤੁਰਦੇ ਬਣੇ।
प्रधानमंत्री जी सुनिए।
ਸੈਂਟਰਲ ਹਾਲ 'ਚ ਆਏ ਸੀਗੇ, ਅਟਲ ਬਿਹਾਰੀ ਵਾਜਪਾਈ ਜੀ ਦਾ ਜਨਮ ਦਿਨ ਸੀ, ਉਹਨਾਂ ਨੂੰ ਸ਼ਰਧਾਂਜਲੀ ਦੇਣੀ ਸੀ ਤੇ ਅਸੀਂ ਵੀ ਬੁਲਾਏ ਹੋਏ ਸੀਗੇ ਇੱਥੇ ਜਿਹੜੇ ਪਾਰਟੀਆਂ ਦੇ ਲੀਡਰ ਨੇ। ਸੋ ਉੱਥੇ ਜਦੋਂ ਪ੍ਰਧਾਨ ਮੰਤਰੀ ਜੀ ਸ਼ਰਧਾਂਜਲੀ ਦੇਣ ਤੋਂ ਬਾਅਦ ਵਾਜਪਾਈ ਜੀ ਦੀ ਬੁੱਕ, ਜਿਹੜੀ ਕਿਤਾਬ ਉਹਨਾਂ ਦੇ ਭਾਸ਼ਣਾਂ ਦੀ, ਰਿਲੀਜ਼ ਕਰਨ ਲੱਗੇ, ਤਾਂ ਅਸੀਂ ਬੈਨਰ ਲੈ ਕੇ ਗਏ ਸੀਗੇ ਕਿ ਤਿੰਨੋਂ ਖੇਤੀ ਕਾਨੂੰਨ ਵਾਪਸ ਲਓ, ਐਮਐਸਪੀ ਕਾਨੂੰਨ ਬਣਾ ਕੇ ਉਹਦੀ ਗਾਰੰਟੀ ਦਿਓ, ਪੂੰਜੀਪਤੀਆਂ ਦੇ ਹੱਥੋਂ ਕਿਸਾਨਾਂ ਨੂੰ ਵੇਚਣਾ ਬੰਦ ਕਰੋ, ਤਾਨਾਸ਼ਾਹੀ ਨਹੀਂ ਚੱਲੇਗੀ। ਤੇ ਅਸੀਂ ਨਾਅਰੇ ਲਾਉਣੇ ਸ਼ੁਰੂ ਕੀਤੇ ਤਾਂ ਪ੍ਰਧਾਨ ਮੰਤਰੀ ਨੇ ਆਪਣਾ ਪ੍ਰੋਗਰਾਮ ਜਿਹੜਾ ਉਹ ਅੱਧ ਦੇ ਵਿੱਚ ਹੀ ਛੱਡ ਕੇ ਜਾਣਾ ਬਿਹਤਰ ਸਮਝਿਆ। ਅਸੀਂ ਜਾਂਦਿਆਂ ਜਾਂਦਿਆਂ ਨੂੰ ਵੀ ਕਿਹਾ, ਪ੍ਰਧਾਨ ਮੰਤਰੀ ਜੀ, ਕਿ ਅੰਨਦਾਤਾ ਠੰਡ ਨਾਲ ਮਰ ਰਿਹਾ ਹੈ, ਉਹ ਉੱਥੇ ਠਰ ਰਿਹਾ ਹੈ, ਤੁਸੀਂ ਕਾਨੂੰਨ ਵਾਪਸ ਲੈ ਲਓ। ਤੁਸੀਂ ਇਹੀ ਸੈਂਟਰਲ ਹਾਲ ਨੂੰ ਰਾਤ ਨੂੰ 12 ਵਜੇ ਖੁਲ੍ਹਾ ਲਿਆ ਸੀ ਜੀਐਸਟੀ ਕਾਨੂੰਨ ਲਾਗੂ ਕਰਨ ਵਾਸਤੇ, ਤੁਸੀਂ ਇੱਕ ਦਿਨ ਦਾ ਸੈਸ਼ਨ ਬੁਲਾ ਲਓ। ਇੱਕ ਦਿਨ ਦਾ ਸੈਸ਼ਨ ਬੁਲਾਉਣ ਵਾਸਤੇ ਕਹਿੰਦੇ ਕਰੋਨਾ ਹੈ, ਤੇ ਸਾਰੀ ਜਿਹੜੀ ਸੈਂਟਰ ਗਵਰਨਮੈਂਟ ਹੈ, ਅਮਿਤ ਸ਼ਾਹ ਤੇ ਉਹਨਾਂ ਦੇ ਮੰਤਰੀ, ਉਹ ਬੰਗਾਲ ਦੇ ਵਿੱਚ ਹਜ਼ਾਰਾਂ ਬੰਦਿਆਂ ਦਾ ਇਕੱਠ ਕਰਕੇ ਰੈਲੀਆਂ ਕਰ ਰਹੇ ਨੇ। ਕੀ ਗੱਲ ਜੀ, ਇੱਕ ਦਿਨ ਵਾਸਤੇ ਇੱਥੇ ਕਰੋਨਾ ਹੋ ਗਿਆ ਤੇ ਉੱਥੇ ਜਦੋਂ ਤੁਸੀਂ ਹੈਦਰਾਬਾਦ ਚਾਹੇ ਬਿਹਾਰ ਚਾਹੇ ਬੰਗਾਲ 'ਚ ਜਦੋਂ ਰੈਲੀਆਂ ਕਰਦੇ ਉਦੋਂ ਕਰੋਨਾ ਕਿੱਧਰ ਚਲਾ ਜਾਂਦਾ?
ਕਿਸਾਨਾਂ ਨੇ ਵੀ ਇਸ ਹੰਗਾਮੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ।
वो एक पॉलिटिकल पार्टी है, पॉलिटिकल पार्टी है। ये अच्छी बात है भी वो किसानों का समर्थन कर रहे हैं, ठीक है। वो उनका इंडिविजुअली जो है वो उनका है ये फैसला।
ਅਸੀਂ ਕਹਿੰਦੇ ਵੀ ਜਿਹੜਾ ਕੋਈ ਵੀ ਵਿਰੋਧ ਆ ਉਹ ਪੁਰਅਮਨ ਜਿਹੜਾ ਵਾ ਉਹ ਠੀਕ ਹੈ। ਉਹਨਾਂ ਨੇ ਕੋਈ ਮਾੜੀ ਗੱਲ ਨਹੀਂ ਕੀਤੀ, ਤਖਤੀਆਂ ਦਿਖਾਈਆਂ ਪ੍ਰਧਾਨ ਮੰਤਰੀ ਤੇ ਠੀਕ ਹੈ। ਪ੍ਰਧਾਨ ਮੰਤਰੀ ਨੇ ਤੇ ਅੱਜ ਤੁਹਾਡੇ ਸਾਹਮਣੇ ਜਿਹੜਾ ਇੰਗਲੈਂਡ ਦਾ ਪ੍ਰਧਾਨ ਮੰਤਰੀ, ਉਹ ਆ ਨਹੀਂ ਰਿਹਾ, ਉਹਨੇ ਅੱਜ ਨਾ ਕਰਤੀ ਆ। ਉਹ 26 ਜਨਵਰੀ ਨੂੰ ਨਹੀਂ ਆਇਆ, ਆ ਨਹੀਂ ਰਿਹਾ। ਸੋ ਇਸ ਕਰਕੇ ਜਿਹੜੇ ਐਮਪੀ ਲੈਟਰ ਲਿਖ ਰਹੇ ਆ, ਹੁਣ ਅਮਰੀਕਾ ਦੇ ਐਮਪੀਆਂ ਨੇ, ਦੂਜਿਆਂ ਐਮਪੀਆਂ ਨੇ, ਉਹਨਾਂ ਨੇ ਆਪਣੇ ਫੋਰਨ ਮਿਨਿਸਟਰ ਨੂੰ ਕਿਹਾ ਵਾ, ਤੁਸੀਂ ਭਾਰਤ ਦੇ ਫੋਰਨ ਮਿਨਿਸਟਰ ਨਾਲ ਗੱਲ ਕਰੋ ਕਿ ਉਹ ਕਿਸਾਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਗਦੇ। ਇਹਦਾ ਭਾਵ ਇਹ ਆ ਵੀ ਇਹ ਕੌਮੀ ਮੋਰਚੇ ਤੋਂ ਇਹ ਵਿਸ਼ਵ ਦਾ ਮੋਰਚਾ ਬਣ ਗਿਆ, ਬਹੁਤ ਵੱਡੀ ਪ੍ਰਾਪਤੀ ਹੈ।
ਹਾਲਾਂਕਿ ਸੰਸਦ 'ਚ ਹੋਏ ਇਸ ਵਿਰੋਧ ਤੋਂ ਕੁਝ ਸਮੇਂ ਬਾਅਦ ਜਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀਡੀਓ ਕਾਨਫਰੰਸ ਜ਼ਰੀਏ 6 ਸੂਬਿਆਂ ਦੇ ਕਿਸਾਨਾਂ ਨੂੰ ਸੰਬੋਧਨ ਕੀਤਾ ਤਾਂ ਸਵਾਲ ਵਿਰੋਧੀਆਂ ਤੇ ਚੁੱਕੇ।
कोई भी दल राजनीति, लोकतंत्र में राजनीति करने का उनको हक है, हमें इसका विरोध नहीं है, लेकिन निर्दोष किसानों की जिंदगी के साथ न खेलें, उनके भविष्य के साथ खिलवाड़ न करें, उन्हें गुमराह न करें, भ्रमित न करें। साथियों, ये वही लोग हैं जो बरसों तक सत्ता में रहे। इनकी नीतियों की वजह से देश की कृषि और किसान का उतना विकास नहीं हो पाया जितना उसमें सामर्थ्य था।
ਅੱਤ ਦੀ ਠੰਡ 'ਚ ਕਿਸਾਨ ਧਰਨੇ ਤੇ ਬੈਠੇ ਹੋਏ ਨੇ, ਗੱਲ ਮੁੱਕਣ ਤੇ ਆ ਨਹੀਂ ਰਹੀ। ਵਿਰੋਧ ਦੀ ਨਵੀਂ ਤਸਵੀਰ ਹਰ ਦਿਨ ਸਾਹਮਣੇ ਆਉਂਦੀ ਹੈ, ਪਰ ਕਿਸਾਨ ਵੀ ਸਟੈਂਡ ਤੇ ਕਾਇਮ ਨੇ ਤੇ ਸਰਕਾਰ ਵੀ ਅੜੀ ਹੋਈ ਹੈ।